ਕੁਛ ਹੈਗਾ।
ਕਿੱਥੇ ਲਾਇਸੈਂਸ? ਚੈੱਕ ਕਰਾਓ ਲਾਇਸੈਂਸ।
ਆਓ ਤੁਹਾਨੂੰ ਵਿਖਾਨੇ।
ਕਿੱਥੇ? ਨਹੀਂ ਨਹੀਂ, ਇਹ ਕਾਗਜ਼ ਉੱਥੇ ਬੈਠੇ ਥਾਣੇ ਪਏ ਆ।
ਇਹ ਥਾਣਾ ਹੀ ਆ।
ਸਾਡਾ ਲਾਇਸੈਂਸ ਜਮਾ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ? ਕਿੱਥੇ ਜਮਾ?
ਦਿਖਾਓ।
ਤੇ ਗੱਡੀ ਕਿੱਦਾਂ ਚੱਲਦੀ ਭਾਈ ਸਾਹਿਬ?
ਭਾਜੀ, ਦਫ਼ਤਰੇ ਉਹ ਸਰ, ਸਾਡੇ ਇੰਸ਼ੋਰੈਂਸ, ਆਰਸੀ ਸਭ ਕੁਝ ਉਹ ਉੱਥੇ ਜਮ੍ਹਾਂ ਕਰ ਲੈਂਦੇ ਆ।
ਮਾਰੋ ਨਾ ਪਿਛਲੇ ਬੰਨੇ, ਉਹ ਸਾਹਮਣੇ No Parking ਦਾ ਬੋਰਡ ਲੱਗਾ, ਉਹਦੇ ਉੱਧਰ ਕਿਉਂ ਨਹੀਂ ਉੱਧਰ ਮਾਰੋ ਕਾ, No Parking ਦਾ ਬੋਰਡ ਲੱਗਾ।
ਉੱਧਰ ਵੀ ਮਾਰੋ ਨਾ। ਉਹ ਵੀ ਵੇਖੋ ਨਾ ਭਾਜੀ, No Parking board ਲੱਗਾ ਆ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ।
ਮਾਰਦੇ ਸ਼੍ਰੀਮਾਨ ਜੀ, ਉੱਧਰ ਮਾਰੋ।
ਆਰਸੀ, ਇੰਸ਼ੋਰੈਂਸ, ਪ੍ਰਦੂਸ਼ਣ।
ਆਜੋ। ਹਾਂਜੀ, ਦੱਸੋ ਜੀ, ਇੱਧਰ ਹੋ ਜਾਓ। ਹਾਂਜੀ, ਕਿਹੜਾ ਜੀ?
No Parking ਦੇ ਵਿੱਚ ਗੱਡੀ ਚੁੱਕੀ ਆ। No Parking ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ?
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ ਚਾਹੀਦੀ, No Parking ਦਾ ਬੋਰਡ ਲੱਗਾ, ਇੱਥੋਂ ਗੱਡੀ ਚੁੱਕਣੀ ਚੁੱਕਣੀ।
ਅੱਛਾ, ਇੱਥੋਂ ਗੱਡੀ ਚੁੱਕਣੀ।
ਹਾਂਜੀ, ਉਹਨਾਂ ਨੂੰ ਬੁਲਾ ਯਾਰ, ਉਹ ਵੀ ਉਹ ਬੁਲਾ।
ਭਾਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ।
ਉਹ ਉੱਤੇ ਲੱਗੀਆਂ ਹੋਈਆਂ ਨੇ ਜੀ, ਲੱਗੀ ਆ ਅਸੀਂ ਅੰਦਰ ਦੁਕਾਨਦਾਰ।
ਪੁਲਿਸ ਦਾ ਲੋਗੋ ਲੱਗਾ ਇੱਥੇ, ਪਰ ਆਪਣੀ ਫਰਮ ਦਾ ਨਾਂ ਨਹੀਂ ਦੱਸਦੇ ਪਏ।
ਕੋਈ ਗੱਲ ਨਹੀਂ, ਛੱਡਣੀ ਗੱਡੀ ਨਾ ਛੱਡ।
ਫਰਮ ਦੇ ਇੱਥੇ ਹੈਗੀ ਨਹੀਂ ਹੈ। ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਰੇ ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ, ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ ਹੈ ਟ੍ਰੈਫਿਕ ਪੁਲਿਸ ਦੇ ਨਾਲ। ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ। ਹਾਂਜੀ।
ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ?
ਤੇ ਭਾਜੀ, ਮੈਨੂੰ ਪੁੱਛਿਆ ਕਿੰਨੇ ਜਾਣ ਕੇ?
ਬਾਹਰ ਆਏਂਗੇ ਤਾਂ ਪੁੱਛਾਂਗੇ।
ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ? ਮੈਂ ਆਪਣੀ ਜਗ੍ਹਾ ਤੇ ਬੈਠਾ, ਸਭ ਕੁਛ ਹੈਗਾ ਭਾਜੀ। ਭਾਜੀ, ਮੈਂ ਤੁਹਾਨੂੰ ਕਿਉਂ ਦਿਖਾਵਾਂ? ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ? ਵਜ੍ਹਾ ਯਾਰ, ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਲਾਇਸੈਂਸ।
ਹਾਂ, ਲਾਇਸੈਂਸ
ਭਾਜੀ, ਜਾ ਕੇ ਠੇਕੇਦਾਰ ਨਾਲ ਗੱਲ ਕਰੋ।
ਤੂੰ ਗੱਡੀ ਚਲਾਉਣਾ ਪਿਆ ਵਾ।
ਭਾਈ, ਠੇਕੇਦਾਰ ਨਾਲ ਗੱਲ ਕਰੋ। ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ।
ਕਿਉਂ ਮੰਗ ਨਹੀਂ ਸਕਦੇ?
ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਗੱਡੀ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ, ਮੈਨੂੰ ਦਿਖਾਉਣਾ ਕੋਈ
ਕੋ ਮੈਡੀਸਨ ਹੈ।
ਕਿੰਨਾ ਸਮਾਂ ਹੋਇਆ ਇੱਥੇ ਖੜੇ?
5 ਮਿੰਟ ਹੋਏ ਸਾਰੇ ਜੀ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਹ ਤੇ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ। ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਧੱਕੇਸ਼ਾਹੀ।
ਧੱਕੇਸ਼ਾਹੀ ਨਾ ਕੋਈ ਨਹੀਂ।
ਹੈਲੋ।
ਕਿਉਂ ਬੋਲਦੇ ਆ?
ਤੇ ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਬਹਾ ਲਓ।
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਗਰਮੀ ਹੈ, ਜਾਣ ਦੋ।
ਬਾਹਰ ਲਓ।
ਤੇ ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ। ਮੈਂ ਤਾਂ ਇਹੋ ਹੀ ਆ ਭਾ
ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ।
ਚਲੋ ਠੀਕ।
ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ।
ਮੈਂ ਕੀ ਕਰਾਂ?
ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ ਖਾਲੀ ਆ, ਤੁਸੀਂ ਕਹਿੰਦੇ ਵਿੱਚੇ ਮਾਤਾ ਦੀ ਬੈਠੀ ਨੂੰ ਚੁੱਕ ਕੇ ਗੱਡੀ ਦੇ, ਇਹ ਕਿਹੜੀ ਗੱਲ ਹੋਈ?
ਕਹਿਤਾ
ਮੀਡੀਆ ਦੀ ਬੋਲੋ, ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ, ਤੇ ਅਸੀਂ ਤੁਹਾਨੂੰ ਆਵਾਜ਼ ਨਹੀਂ ਦਿੱਤੀ ਆ।
ਤੁਸੀਂ ਗਲਤ ਜਾਣਕਾਰੀ ਫੋਟੋ ਬਣਾਉਣੀ ਬਣਾਉਣੀ ਹੈ। ਤੁਸੀਂ ਗਲਤੀ ਨਾਲ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ। ਕੋਈ ਤਰਲਾ ਨਹੀਂ ਲਿਆ।
ਠੀਕ ਹੈ ਜੀ।
ਗੱਲ ਮੁੱਕ ਗੱਲ ਤਾਂ ਕੋਈ ਹੈਗੀ ਨਹੀਂ। ਤੁਸੀਂ ਜਾਣ ਕੇ ਬਹਿਸ ਬਾਜੀ ਕਰਦੇ।
ਮੇਰੀ ਗੱਡੀ
ਮਾਤਾ ਬਾਹਰ ਖੜੀ ਨਹੀਂ ਪਾਇਆ।
ਮਾਤਾ ਬਾਹਰ ਹੀ ਆ, ਮੈਂ ਬਾਹਰ ਹੀ ਬਿਠਾਇਆ। ਪਰ
ਮੈਂ ਕਿਹਾ ਨਾ।
ਮਣੀ ਅੱਗੇ ਨਾ।
ਭਾਵੇਂ ਬਾਹਰ 'ਚ ਹੀ ਬੈਠੇ ਨੇ, ਪਰ ਬੈਠੇ ਤੇ ਹੈਗੇ ਨੇ ਵਿੱਚ।
ਤੁਸੀਂ ਮਾਤਾ ਜੀ ਬਾਹਰ ਖੜੇ ਤੇ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ? ਉਹ ਗੱਡੀ ਉਹਦਾ ਕੰਮ ਆ ਮਾਤਾ ਜੀ ਸਟਾਰਟ ਕਰਨਾ।
5 ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ। ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਤੁਸੀਂ ਬਾਹਰ ਖੜੇ, ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ।
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ
ਕੀ ਕਰਨ ਵਾਸਤੇ ਆਏ ਸੀ?
ਆਹ ਦਵਾਈ ਲਈ ਮੈਂ ਤਾਂ ਉਠਾ ਨਹੀਂ।
ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੁੰਦਾ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਦਾ ਹੈ।
ਸੱਚੀ ਗੱਲ ਦੱਸੋ ਨਾ, ਸਾਡੀ ਵੀ ਸੁਣੋ ਨਾ
ਗੱਲ। ਸੁਣਦੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ
ਇਸ ਤੋਂ ਬਾਅਦ ਤੁਹਾਡੇ ਵੀ ਆ ਲਗੇ।
ਜਾਂ ਕੋਈ ਕੱਪੜਾ ਖਰੀਦਦੇ ਜਾਂ ਜੁੱਤੀਆਂ ਖਰੀਦਦੇ, ਫਿਰ ਵੱਖਰੀ ਗੱਲ ਆ। ਇੱਕ ਦਵਾਈ ਦਾ ਮਸਲਾ ਆ। ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਬਣਾਉਣਾ ਸਾਡਾ ਨਾਲ ਲੈ ਕੇ ਆਈ ਆ।